ਤਾਂ ਕੀ ਤਸਵੀਰ ਹੈ ਪੂਰੇ ਮੋਰਚੇ ਦੀ? ਤੁਹਾਨੂੰ ਤਾਂ ਬਹੁਤ ਜ਼ਿਆਦਾ ਸਮਝ ਆ ਗਈ ਹੋਵੇਗੀ ਸਮੁੱਚੇ ਮੋਰਚੇ ਦੀ। Jagjit Singh Dallewal ਲਗਾਤਾਰ ਮਰਨ ਵਰਤ ਤੇ ਨੇ, ਤਾਂ ਬਹੁਤ ਸਾਰੇ ਦਿਨ ਹੋ ਗਏ ਨੇ ਉਹਨਾਂ ਨੂੰ ਇੱਥੇ, ਤਾਂ ਉਹਨਾਂ ਦੀ ਹਾਲਤ ਵੀ ਜਿਹੜੀ ਆ ਬਹੁਤ ਨਾਜ਼ੁਕ ਦੱਸੀ ਜਾ ਰਹੀ ਹੈ।
ਹਾਲਤ ਵੀ ਨਾਜ਼ੁਕ ਹੈ ਤੇ ਜਜ਼ਬਾ ਵੱਡਾ ਉਹਨਾਂ ਦਾ, ਤੇ ਇਹਦੇ ਮੋਰਚੇ ਦੀ ਚੜ੍ਹਦੀ ਕਲਾ। ਹੁਣ ਬਹੁਤ ਜੁੜ ਰਹੇ ਨੇ ਸਾਰੇ ਪਾਸਿਆਂ ਤੋਂ, ਰੋਜ਼ ਦਿਨੋਂ ਦਿਨ ਇਕੱਠ ਹੋ ਰਿਹਾ, ਪਰ ਮੋਰਚਾ ਜਿੱਤਾਂਗੇ।
ਤੁਹਾਨੂੰ ਲੱਗਦਾ ਕਿ ਇਕੱਲੇ ਕਿਸਾਨ ਆਗੂ Jagjit Singh Dallewal ਹੀ ਨੇ ਜਿਹੜੇ ਕਿਸਾਨਾਂ ਦੀ ਲੜਾਈ ਲੜਦੇ ਹੋਏ ਇਸ ਵਕਤ ਦਿਖਾਈ ਦੇ ਰਹੇ ਨੇ? ਇੱਕ ਨਾਅਰਾ ਵੀ ਲਾਉਂਦੇ ਹੁੰਦੇ ਨਾ ਤੁਸੀਂ, ਜਿੱਤ ਲੜਦੇ ਲੋਕਾਂ ਦੀ, ਤਾਂ ਜਿਹੜੇ ਘਰਾਂ 'ਚ ਬੈਠੇ ਨੇ ਫਿਰ ਉਹ ਕਿਵੇਂ ਜਿੱਤਣਗੇ?
ਸ਼ਰਮ ਰਹੇਗੀ ਘਰਾਂ ਵਾਲਿਆਂ ਦੀ। 30-30 40-40 ਕਿੱਲਿਆਂ ਵਾਲੇ ਤਾਂ ਘਰੇ ਬੈਠੇ ਐ, ਅਸੀਂ ਗਰੀਬ ਲੋਕ ਆਉਂਦੇ ਆ ਜਿਹੜੇ 2-2 4-4 ਕਿੱਲਿਆਂ ਵਾਲੇ ਐ, ਸਾਡਾ ਕੋਈ ਨੁਕਸਾਨ ਨਹੀਂ। ਜਿਹੜੇ ਉਗਰਾਹਾਂ ਵਾਲੇ ਐ ਉਹ ਸਾਡੇ ਨਾਲ ਜੁੜੀ ਜਾਂਦੇ ਐ, ਬਹੁਤ ਆ ਗਏ ਸਾਡੇ ਨਾਲ ਉਗਰਾਹਾਂ ਵਾਲੇ, ਤੇ ਹੋਰ ਵੀ ਸਾਨੂੰ ਫੋਨ ਆਈ ਜਾਂਦੇ ਆ ਵੀ ਅਸੀਂ ਤੁਹਾਡੇ ਦੇ ਨਾਲ ਜੁੜਨਾ ਹੈਗਾ ਸਿੱਧੂਪੁਰ ਨਾਲ।
ਜੇਕਰ ਡੱਲੇਵਾਲ ਸਾਹਿਬ ਦੀ ਸ਼ਹਾਦਤ ਹੋ ਜਾਂਦੀ ਹੈ ਤਾਂ ਫਿਰ ਕਿੱਦਾਂ ਦਾ ਰੂਪ ਹੋਵੇਗਾ ਮੋਰਚੇ ਦਾ?
ਫਿਰ ਬੁਰਾ ਹਾਲ ਹੀ ਹੋਊਗਾ। ਹੁਣ ਇਹ ਕੀ ਪਤਾ ਕਿਹੜੇ ਪਾਸੇ ਨੂੰ ਉਹਦਾ ਦੁਨੀਆ ਚੱਲੂ। ਫਿਰ ਕੁੱਟਮਾਰ ਵੀ ਹੋ ਸਕਦੀ ਹੈ, ਚੱਕ ਵੀ ਸਕਦੇ ਆ, ਸਭ ਕੁਝ ਕਰ ਸਕਦੇ ਆ।
ਦਾ ਅਨਮਿਊਟ ਦੇਖ ਰਹੇ ਹੋ ਤੁਸੀਂ, ਮੈਂ ਹਾਂ ਹਰਮਿੰਦਰ ਸਿੰਘ। ਇਸ ਵਕਤ ਖਨੌਰੀ ਦਾਤਾ ਸਿੰਘ ਵਾਲਾ ਬਾਰਡਰ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਸਵੀਰਾਂ ਬਹੁਤ ਭਾਵੁਕ ਕਰ ਦੇਣ ਵਾਲੀਆਂ ਨੇ ਕਿ ਕਿਸ ਤਰ੍ਹਾਂ ਸਾਡੀਆਂ 70-70 ਸਾਲ ਦੀਆਂ, 60-60 ਸਾਲ ਦੀਆਂ ਮਾਤਾਵਾਂ ਜਿਹੜੀਆਂ ਨੇ ਉਹ ਮੋਰਚੇ ਉੱਤੇ ਡਟੀਆਂ ਹੋਈਆਂ। ਤਾਂ ਇਹ ਇੱਕ ਤਸਵੀਰ ਹੈ ਅੰਦੋਲਨ ਦੀ। ਅੰਦੋਲਨ ਦੇ ਵਿੱਚ ਇਹ ਜਿਹੜੀਆਂ ਮਾਵਾਂ ਡਟੀਆਂ ਹੋਈਆਂ ਨੇ, ਕਿਸੇ ਦੀ ਭੈਣ ਹੈ, ਕਿਸੇ ਦੀ ਮਾਂ ਹੈ, ਕਿਸੇ ਦੀ ਧੀ ਹੈ, ਤਾਂ ਇਹ ਮਾਵਾਂ ਜਿਹੜੀਆਂ ਨੇ ਇਹ ਘਰਾਂ ਦੀਆਂ ਸਵਾਣੀਆਂ ਨੇ। ਘਰਾਂ ਦੇ ਵਿੱਚ ਇਹਨਾਂ ਤੋਂ ਬਿਨਾਂ ਚੁੱਲ੍ਹਾ ਨਹੀਂ ਜਲਦਾ, ਇਹਨਾਂ ਤੋਂ ਹੀ ਸਲਾਹ ਤੋਂ ਬਿਨਾਂ ਕੋਈ ਕਾਰਜ ਜਿਹੜਾ ਹੈ ਉਹ ਸੰਪੰਨ ਨਹੀਂ ਹੁੰਦਾ। ਪਰ ਇਹ ਮਹਿਲਾਵਾਂ ਅੱਜ ਸਾਰਾ ਕੁਝ ਕੰਮਕਾਰ ਆਪਣੇ ਧੰਦੇ ਛੱਡ ਕੇ ਮੋਰਚੇ ਦੇ ਉੱਪਰ ਡਟੀਆਂ ਹੋਈਆਂ ਨੇ। ਤਾਂ ਇਹ ਇੱਕ ਮੋਰਚੇ ਦੀ ਤਸਵੀਰ ਹੈ। ਤਸਵੀਰਾਂ ਭਾਵੁਕ ਸਾਨੂੰ ਵੀ ਕਰ ਦਿੰਦੀਆਂ ਨੇ ਜਦੋਂ ਅਸੀਂ ਇਹਨਾਂ ਨਾਲ ਗੱਲਬਾਤ ਕਰਦੇ। ਲਗਾਤਾਰ ਇਹ ਮਾਤਾਵਾਂ ਨੂੰ ਅਸੀਂ ਕਈ ਮਹੀਨਿਆਂ ਤੋਂ ਇਸ ਬਾਰਡਰ ਦੇ ਉੱਤੇ ਦੇਖ ਰਹੇ ਹਾਂ। ਇਸੇ ਤਰ੍ਹਾਂ ਚਾਹੇ ਗਰਮੀ ਹੋਵੇ ਜਾਂ ਸਰਦੀ ਦਾ ਮੌਸਮ ਹੋਵੇ, ਤਾਂ ਇਹ ਜਿਹੜੀਆਂ ਘਰਾਂ ਦੀਆਂ ਸਵਾਣੀਆਂ ਸੀ ਸਾਡੀਆਂ, ਸਾਡੀਆਂ ਮਾਵਾਂ ਸੀ, ਸਾਡੀਆਂ ਭੈਣਾਂ ਸੀ, ਇਹ ਲਗਾਤਾਰ ਮੋਰਚੇ ਦੇ ਉੱਤੇ ਡਟੀਆਂ ਹੋਈਆਂ ਨੇ। ਤਾਂ ਇਹਨਾਂ ਦੇ ਨਾਲ ਕੁਝ ਨੌਜਵਾਨ ਵੀ ਨੇ। ਇਹ ਇੱਕ ਘਰ ਦੀ ਤਸਵੀਰ ਦਿਖਾ ਰਿਹਾ ਕਿ ਬਾਰਡਰ ਦੇ ਉੱਤੇ ਘਰ ਕਿਸ ਤਰ੍ਹਾਂ ਦੇ ਨੇ। ਇਹ ਕਿਸਾਨਾਂ ਦੇ ਬਣਾਏ ਹੋਏ ਆਰਜ਼ੀ ਘਰ ਨੇ, ਤਾਂ ਜਿਹੜੇ ਦਿੱਲੀ ਸੰਗਰੂਰ ਕੌਮੀ ਮਾਰਗ ਦੇ ਉੱਤੇ ਬਣੇ ਹੋਏ ਨੇ।
ਕਿਸਾਨੀ ਮਹਿਲਾਵਾਂ ਦੇ ਨਾਲ ਇਹਨਾਂ ਦੇ ਪੁੱਤਰ, ਨੌਜਵਾਨ ਜਿਹੜੇ ਨੇ ਉਹ ਡਟੇ ਹੋਏ ਨੇ ਮੋਰਚੇ ਦੇ ਉੱਤੇ। ਤਾਂ ਇਹਨਾਂ ਨਾਲ ਗੱਲਬਾਤ ਵੀ ਕਰਦੇ ਹਾਂ, ਤਸਵੀਰ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ, ਤਾਂ ਪੁੱਛਦੇ ਹਾਂ ਕਿ ਇਹ ਆਏ ਕਿੱਥੋਂ ਨੇ। ਮਾਤਾ ਜੀ, ਕਿਹੜੇ ਪਿੰਡ ਤੋਂ ਆਏ ਹੋ?
ਮੰਡੀ ਕਲਾਂ ਤੋਂ, ਡਿਸਟ੍ਰਿਕਟ ਬਠਿੰਡਾ।
ਤਾਂ ਕਿੰਨੀਆਂ ਮਹਿਲਾਵਾਂ ਮੋਰਚੇ 'ਚ ਆਈਆਂ ਹੋਈਆਂ ਨੇ?
ਅਸੀਂ 10 11 ਹਰ ਵਾਰੀ ਆਉਂਦੇ ਹਾਂ।
ਤੇ ਪਿੰਡ ਵਾਪਸ ਚਲੇ ਜਾਂਦੇ ਹੋ, ਫਿਰ ਆ ਜਾਂਦੇ ਹੋ?
ਹੁਣ ਤਾਂ 26 ਤਰੀਕ ਤੋਂ ਇੱਥੇ ਹੀ ਆ।
ਲਗਾਤਾਰ?
ਲਗਾਤਾਰ। ਅੱਗੇ ਆ ਜਾਂਦੇ ਸੀ, ਵਗ ਜਾਂਦੇ ਸੀ।
ਤਾਂ ਕੀ ਤਸਵੀਰ ਹੈ ਪੂਰੇ ਮੋਰਚੇ ਦੀ? ਤੁਹਾਨੂੰ ਤਾਂ ਬਹੁਤ ਜ਼ਿਆਦਾ ਸਮਝ ਆ ਗਈ ਹੋਵੇਗੀ ਸਮੁੱਚੇ ਮੋਰਚੇ ਦੀ। ਜਗਜੀਤ ਸਿੰਘ ਡੱਲੇਵਾਲ ਲਗਾਤਾਰ ਮਰਨ ਵਰਤ ਤੇ ਨੇ, ਤਾਂ ਬਹੁਤ ਸਾਰੇ ਦਿਨ ਹੋ ਗਏ ਨੇ ਉਹਨਾਂ ਨੂੰ ਇੱਥੇ, ਤਾਂ ਉਹਨਾਂ ਦੀ ਹਾਲਤ ਵੀ ਜਿਹੜੀ ਹੈ ਬਹੁਤ ਨਾਜ਼ੁਕ ਦੱਸੀ ਜਾ ਰਹੀ ਹੈ।
ਹਾਲਤ ਵੀ ਨਾਜ਼ੁਕ ਹੈ ਤੇ ਜਜ਼ਬਾ ਵੱਡਾ ਹੈ ਉਹਨਾਂ ਦਾ, ਤੇ ਇਹਦੇ ਮੋਰਚੇ ਦੀ ਚੜ੍ਹਦੀ ਕਲਾ ਹੈ। ਹੁਣ ਬਹੁਤ ਜੁੜ ਰਹੇ ਨੇ ਸਾਰੇ ਪਾਸਿਆਂ ਤੋਂ, ਰੋਜ਼ ਦਿਨੋਂ ਦਿਨ ਇਕੱਠ ਹੋ ਰਿਹਾ, ਪਰ ਮੋਰਚਾ ਜਿੱਤਾਂਗੇ।
ਤਾਂ ਤੁਹਾਨੂੰ ਲੱਗਦਾ ਹੈ ਕਿ ਜਗਜੀਤ ਸਿੰਘ ਡੱਲੇਵਾਲ ਦੀ ਕੁਰਬਾਨੀ ਵੀ ਹੋ ਸਕਦੀ ਹੈ ਮੋਰਚੇ 'ਚ?
ਕੁਰਬਾਨੀ, ਆਪ ਕੁਰਬਾਨੀ ਵਾਸਤੇ ਹੀ ਬੈਠੇ ਨੇ ਉਹ। ਉਹਨਾਂ ਨੂੰ ਤਾਂ ਐਂ ਵੀ ਅਸੀਂ ਤਾਂ ਆਪਦਾ ਜਿੱਦੇ ਬੈਠੇ ਹਾਂ, ਸਰੀਰ ਲਾ ਕੇ ਹੀ ਬੈਠੇ ਹਾਂ, ਤੇ ਮਗਰ ਫਿਰ ਹੋਰ ਵੀ ਇਹ ਲਾਈਨ ਬਣੂਗੀ, ਖਬਰ ਕਿੰਨੇ ਕੁ ਹੋਰ ਆਗੂ ਮਗਰ ਦੀ ਮਗਰ ਮਰਨ ਵਰਤ ਤੇ ਬੈਠਣਗੇ, ਪਰ ਇਹ ਮੋਰਚਾ ਜਿੱਤ ਕੇ, ਜਿੱਤੇ ਬਿਨਾਂ ਨਹੀਂ ਉੱਠਦੇ।
ਤੁਹਾਨੂੰ ਲੱਗਦਾ ਕਿ ਜੇਕਰ ਜਗਜੀਤ ਸਿੰਘ ਡੱਲੇਵਾਲ ਦੀ ਸ਼ਹਾਦਤ ਹੋ ਜਾਂਦੀ ਹੈ ਤਾਂ ਕੇਂਦਰ ਸਰਕਾਰ ਜਿਹੜੀਆਂ ਉਹ ਮੰਗਾਂ ਮੰਨ ਲਊਗੀ?
ਚਾਹੀਦੀਆਂ ਮੰਗਣੀਆਂ, ਮੰਗਣਗੇ, ਮੰਨੀਆਂ ਹੋਈਆਂ, ਮੰਗੀਆਂ ਹੋਈਆਂ ਨੇ ਇਹ। ਇਹ ਤਾਂ ਲਾਗੂ ਕਰਾਉਣ ਵਾਸਤੇ ਦਿੱਲੀ ਨੂੰ ਜਾ ਰਹੇ ਸੀ, ਜੇ ਹੁਣ ਬਾਰਡਰਾਂ ਤੇ ਰੋਕ ਲਏ ਉਹਨਾਂ ਨੇ। 2021 ਦੀਆਂ ਮੰਨੀਆਂ ਹੋਈਆਂ ਮੰਗਾਂ ਨੇ, ਤੇ ਇਹਨਾਂ ਨੇ ਤਾਂ ਨੀਤ ਸਾਫ਼ ਨਹੀਂ ਕੇਂਦਰ ਸਰਕਾਰ ਦੀ ਜਾਂ ਪੰਜਾਬ ਸਰਕਾਰ ਦੀ, ਹਰਿਆਣੇ ਦੀ, ਤੇ ਇਹੀ ਜ਼ਿੰਮੇਵਾਰ ਨੇ ਡੱਲੇਵਾਲ ਸਾਹਿਬ ਨੂੰ ਜੇ ਕੁਛ ਹੋ ਗਿਆ, ਤਿੰਨੇ ਸਰਕਾਰਾਂ।
ਸੋ ਚਿੰਤਾ ਦੀਆਂ ਲਕੀਰਾਂ ਵੀ ਨਾ ਕਿਤੇ ਨਾ ਕਿਤੇ ਇਹਨਾਂ ਮਹਿਲਾਵਾਂ ਦੇ ਉੱਪਰ ਕਿ ਜੇਕਰ ਡੱਲੇਵਾਲ ਸਾਹਿਬ ਦੀ ਸਿਹਤ ਨੂੰ ਕੁਝ ਹੁੰਦਾ ਹੈ ਤਾਂ ਚਿੰਤਾ ਵੀ ਇੱਕ ਬਣੀ ਹੋਈ ਹੈ। ਤੁਸੀਂ ਮੋਰਚੇ ਉੱਪਰ ਆ ਗਏ ਹੋ ਤੇ ਘਰ ਦਾ ਪ੍ਰਬੰਧ ਜਿਹੜਾ ਹੈ ਖਾਣੇ ਦਾਣੇ ਦਾ, ਉਹ ਕੌਣ ਦੇਖਦਾ?
ਉਹ ਬਸ ਐਂ ਚੱਲੀ ਜਾਂਦਾ, ਛੱਡ ਕੇ ਆ ਗਏ ਅਸੀਂ ਤਾਂ। ਹੈਗਾ ਪਰਿਵਾਰ ਮਗਰ, ਮੇਰਾ ਮੁੰਡਾ ਵੀ ਆਉਂਦਾ ਇੱਥੇ, ਮੈਂ ਵੀ ਆਉਂਦੀ ਹਾਂ, ਤੇ ਵੀਰ ਡੱਲੇ ਵਾਲੇ ਵਾਸਤੇ ਆਏ ਹੈਗੇ, ਇਹਦੀ ਹਮਾਇਤ ਵਾਸਤੇ ਆਏ ਹਾਂ, ਤੇ ਇਹ ਤਾਂ ਸਾਨੂੰ ਬਹੁਤ ਆਉਂਦਾ ਹੈਗਾ, ਤੇ ਸਰਕਾਰਾਂ ਸਾਡੀ ਕੋਈ ਗੱਲ ਨਹੀਂ ਸੁਣਦੀਆਂ।
ਤੁਹਾਨੂੰ ਲੱਗਦਾ ਕਿ ਇਕੱਲੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਹੀ ਨੇ ਜਿਹੜੇ ਕਿਸਾਨਾਂ ਦੀ ਲੜਾਈ ਲੜਦੇ ਹੋਏ ਇਸ ਵਕਤ ਦਿਖਾਈ ਦੇ ਰਹੇ ਨੇ? ਇੱਕ ਨਾਅਰਾ ਵੀ ਲਾਉਂਦੇ ਹੁੰਦੇ ਨਾ ਤੁਸੀਂ, ਜਿੱਤ ਲੜਦੇ ਲੋਕਾਂ ਦੀ, ਤਾਂ ਜਿਹੜੇ ਘਰਾਂ 'ਚ ਬੈਠੇ ਨੇ ਫਿਰ ਉਹ ਕਿਵੇਂ ਜਿੱਤਣਗੇ?
ਸ਼ਰਮ ਲਹਿ ਗਈ ਘਰਾਂ ਵਾਲਿਆਂ ਦੀ। 30-30, 40-40 ਕਿੱਲਿਆਂ ਵਾਲੇ ਤਾਂ ਘਰੇ ਬੈਠੇ ਐ, ਅਸੀਂ ਗਰੀਬ ਲੋਕ ਆਉਂਦੇ ਆ ਜਿਹੜੇ 2-2, 4-4 ਕਿੱਲਿਆਂ ਵਾਲੇ ਐ। ਸਾਡਾ ਕੋਈ ਨੁਕਸਾਨ ਨਹੀਂ।
ਜਿਹੜੇ ਉਗਰਾਹਾਂ ਵਾਲੇ ਐ, ਉਹ ਸਾਡੇ ਨਾਲ ਜੁੜੀ ਜਾਂਦੇ ਐ। ਬਹੁਤ ਆ ਗਏ ਸਾਡੇ ਨਾਲ ਉਗਰਾਹਾਂ ਵਾਲੇ, ਤੇ ਹੋਰ ਵੀ ਸਾਨੂੰ ਫੋਨ ਆਈ ਜਾਂਦੇ ਆ ਵੀ ਅਸੀਂ ਤੁਹਾਡੇ ਦੇ ਨਾਲ ਜੁੜਨਾ ਹੈਗਾ ਸਿੱਧੂਪੁਰ ਨਾਲ। ਬਥੇਰੇ ਆਈ ਜਾਂਦੇ ਆ। ਉਹ ਕੱਲਾ ਉਗਰਾਹਾਂ ਕੀ ਕਰ ਲੂ ਸਾਡਾ? ਹਾਂ, ਲੱਗਦੀਆਂ ਜ਼ਮੀਨਾਂ ਵਾਲੇ ਤਾਂ ਆਉਣਗੇ, ਜਿਹਨੂੰ ਕੋਈ ਭਾਅ ਨਹੀਂ ਮਿਲਦਾ, ਕੋਈ ਜ਼ਮੀਨਾਂ ਰੋਕਦੇ ਐ, ਤੇ ਉਹ ਤਾਂ ਆਈ ਜਾਂਦੇ ਹੈਗੇ। ਹਾਂ।
ਤੇ ਕੀ ਸੁਨੇਹਾ ਕੀ ਹੈ ਤੁਹਾਡਾ? ਕੋਈ ਖਾਸ ਸੁਨੇਹਾ ਹੈ ਜਿਹੜੇ ਮਤਲਬ ਪੰਜਾਬ ਦੇ ਲੋਕਾਂ ਨੂੰ?
ਸੁਨੇਹਾ ਹੀ ਆ, ਅਸੀਂ ਤਾਂ ਜਿਹੜੀਆਂ ਸਾਡੀਆਂ ਮੰਗਾਂ ਪੂਰੀਆਂ ਹੋ ਜਾਣ, ਤੇ ਨਹੀਂ ਅਸੀਂ ਬੈਠੇ ਹਾਂ। ਅਸੀਂ ਤਾਂ ਬਸ ਹੁਣ ਘਰੋਂ ਆਈ ਆਏ ਆ, ਭਾਵੇਂ ਮਰ ਜੀਏ, ਅਸੀਂ ਮੁੜ ਕੇ ਘਰੇ ਨਹੀਂ ਜਾਣਾ।
ਤਾਂ ਇੱਕ ਹੋਰ ਮਾਤਾ ਨੇ ਸਾਡੇ ਨਾਲ ਮੌਜੂਦ ਨੇ। ਮਾਤਾ, ਕੀ ਨਾਂ ਹੈ? ਮੈਨੂੰ ਵੀ ਬੈਠਣ 'ਚ ਥੋੜੀ ਤਕਲੀਫ ਹੋਈ, ਥੋੜਾ ਪਰਾਂ ਹੋ ਜਾ, ਮੈਂ ਵੀ ਬੈਠ ਜਾ। ਤਾਂ ਕੀ ਨਾਂ ਹੈ ਮਾਤਾ ਤੁਹਾਡਾ?
ਜਸਪਾਲ ਕੌਰ।
ਕਿੰਨੇ ਚਿਰ ਤੋਂ ਮੋਰਚੇ 'ਚੋਂ?
ਸਾਨੂੰ ਤਾਂ ਊਂ ਤਾਂ ਜੀ ਸਾਨੂੰ ਹੋ ਗਏ 10 ਮਹੀਨੇ, ਤੇ ਊਂ ਹੁਣ ਲਗਾਤਾਰ ਅਸੀਂ 26 ਤਰੀਕ ਦੇ ਬੈਠੇ ਹਾਂ ਇੱਥੇ। ਤੇ ਵੀ ਡੱਲੇਵਾਲ ਸਾਹਿਬ ਦਾ ਸਾਡਾ ਬਾਹਲਾ ਮੋਹ ਪਿਆਰ ਹੈ, ਸਾਨੂੰ ਤਾਂ ਐਂ ਲੱਗਦਾ ਵੀ ਸਾਡਾ ਆਪਦਾ ਹੀ ਹੈ, ਵੀ ਸਾਨੂੰ ਬਹੁਤ ਜ਼ਿਆਦਾ ਧੱਕਾ ਇਹਦਾ, ਵੀ ਸਾਨੂੰ ਤਾਂ ਐਂ ਲੱਗਦਾ ਵੀ ਜੇ ਬੈਠਾ ਇਹ ਵੀ ਸਾਨੂੰ ਤਾਂ ਸਾਡਾ ਤਾਂ ਸਭ ਕੁਛ ਹੀ ਲੁੱਟਿਆ ਜਾਊ, ਵੀ ਸਾਡਾ ਤਾਂ ਕੁਛ ਵੀ ਨਹੀਂ ਰਹਿੰਦਾ ਇੱਥੇ। ਵੀ ਸਾਨੂੰ ਤਾਂ ਐਂ ਹੈਗਾ ਵੀ ਸਾਡਾ ਆਗੂ ਬਚਣਾ ਚਾਹੀਦਾ।
ਆਗੂ ਤੁਹਾਡਾ ਤਦ ਬਚੇਗਾ ਜੇਕਰ ਕੇਂਦਰ ਮੰਗਾਂ ਨੂੰ ਮੰਨੇਗੀ। ਜੇ ਨਹੀਂ ਮੰਨੇਗੀ ਤਾਂ ਡੱਲੇਵਾਲ ਸਾਹਿਬ ਐਲਾਨ ਕਰ ਚੁੱਕੇ ਨੇ ਕਿ ਮੈਂ ਸ਼ਹਾਦਤ ਦੇਣ ਲਈ ਤਿਆਰ ਹੋ ਚੁੱਕਾ।
ਹਾਂ, ਇਹੀ ਤਾਂ ਜੀ ਕਹਿੰਦੇ ਆ ਵੀ ਤੁਸੀਂ ਮੰਨ ਸਾਡੀਆਂ ਮੰਗਾਂ ਵੀ ਸਾਡਾ ਆਗੂ ਬਚਣਾ ਚਾਹੀਦਾ, ਵੀ ਸਾਡੇ ਆਗੂ ਨੂੰ ਕੁਛ ਨਾ ਹੋਵੇ, ਫਿਰ ਤਾਂ ਅਸੀਂ ਇੱਥੇ ਇੱਟ 'ਤੇ ਇੱਟ ਖੜਕ ਜੂਗੀ। ਜੇ ਆਗੂ ਨੂੰ ਕੁਛ ਹੋ ਗਿਆ, ਖਬਰ ਨਹੀਂ ਕੀ ਕੁਛ ਹੋਊਗਾ ਤੇ ਕੀ ਕੁਛ ਨਾ, ਕਿੰਨੇ ਕੁ ਮਰਨਗੇ, ਕਿੰਨੇ ਕੁ ਉਹ ਹੋਣਗੇ ਵੀ ਜਦੋਂ।
ਨਹੀਂ, ਜਿਸ ਤਰ੍ਹਾਂ ਦੀਆਂ ਮਾਤਾ ਜੀ ਕਨਸੂਆਂ ਮਿਲ ਰਹੀਆਂ ਕਿ ਆਲੇ ਦੁਆਲੇ ਹੈਲੀਪੈਡ ਤਿਆਰ ਕੀਤੇ ਜਾ ਰਹੇ ਨੇ, ਹੈਲੀਕਾਪਟਰ ਉਤਰ ਸਕਦੇ ਨੇ, ਡਿਟੇਨ ਕੀਤਾ ਜਾ ਸਕਦਾ, ਜਿਸ ਤਰ੍ਹਾਂ 25 ਨਵੰਬਰ ਨੂੰ ਡੱਲੇਵਾਲ ਸਾਹਿਬ ਨੂੰ ਲੈ ਗਏ ਸੀਗੇ ਬਾਰਡਰ ਦੇ ਉੱਤੋਂ, ਹੋ ਸਕਦਾ ਕਿ ਇਸ ਵਾਰਾਂ ਵੀ ਕੋਈ ਇਹੋ ਜਿਹੀ ਰਣਨੀਤੀ ਸਰਕਾਰ ਅਪਣਾਵੇ ਜਾਂ ਕੇਂਦਰ ਸਰਕਾਰ ਅਪਣਾਵੇ ਤਾਂ ਉਹਨਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕੀਤਾ ਜਾ ਸਕੇ ਤਾਂ ਜੋ ਉਹਨਾਂ ਦੀ ਜਾਨ ਨੂੰ ਬਚਾਇਆ ਜਾ ਸਕੇ। ਕੀ ਤੁਸੀਂ ਸਮਝਦੇ ਹੋ ਕਿ ਡੱਲੇਵਾਲ ਸਾਹਿਬ ਦੀ ਜਾਨ ਹਸਪੀਟਲ 'ਚ ਜਾ ਕੇ ਬਚਣੀ ਚਾਹੀਦੀ ਜਾਂ ਕਿਸਾਨੀ ਮੰਗਾਂ ਨੂੰ ਮੰਨ ਕੇ?
ਹਾਂ, ਨਹੀਂ ਜੀ, ਇੱਥੇ ਮੰਗ ਕੇ ਹੀ ਬਚਣੀ ਚਾਹੀਦੀ ਹੈ, ਨਾ ਹੀ ਅਸੀਂ ਚੱਕਣ ਦੇਵਾਂਗੇ, ਚੱਕਣ ਵੀ ਨਹੀਂ ਅਸੀਂ ਦਿੰਦੇ। ਸਾਡਾ ਪਹਿਰਾ ਹੁੰਦਾ ਅਤੇ ਅਸੀਂ ਆਪ ਉੱਥੇ ਮਾਈਆਂ ਜਾਂਦੀਆਂ, ਅਤੇ ਜਿਹੜੇ ਨਹੀਂ ਆਉਂਦੇ ਉਹ ਘਰਾਂ 'ਚ ਬੈਠੇ ਆ, ਉਹਨਾਂ ਨੂੰ ਸ਼ਰਮ ਨਹੀਂ ਆਉਂਦੀ ਬੈਠਿਆਂ ਨੂੰ। ਅਸੀਂ ਮਾਈਆਂ 60-60 ਸਾਲ ਦੀਆਂ, 70-70 ਸਾਲ ਦੀਆਂ ਬੈਠੀਆਂ ਹੈਂ, ਉਹਨਾਂ ਨੂੰ ਵਿਚਾਰੀਆਂ
ਤਾਂ ਘਰਾਂ 'ਚ ਕੌਣ ਬੈਠੇ ਨੇ? ਤੁਸੀਂ ਘਰਾਂ 'ਚ ਬੈਠਿਆਂ ਦੀ ਗੱਲ ਕਰੋ।
ਘਰਾਂ 'ਚ ਬੈਠੇ ਨੇ, ਉਗਰਾਹਾਂ ਵਾਲੇ ਬੈਠੇ ਨੇ। ਊਂ ਸਾਡੇ ਵੀ ਪਿੰਡ 'ਚ ਬਹੁਤ ਲੋਕ ਨੇ ਜਿਹੜੇ ਬੈਠੇ ਨੇ, ਜਿਹੜੇ ਸੁਣਦੇ ਨਹੀਂ ਗੱਲ ਵੀ ਖਾਣੀ ਇਹ ਐਵੇਂ ਤੁਰੇ ਫਿਰਦੇ ਨੇ। ਅਤੇ ਇਹ ਹੋਣਾ ਤਾਂ ਸਭ ਦਾ ਹੀ ਉਹ ਹੈ, ਭਲਾ ਤਾਂ ਸਭ ਦਾ ਹੀ ਹੋਣਾ। ਕੋਈ ਸਾਡਾ ਹੁਣ 20-20 40-40 ਕਿੱਲਿਆਂ ਵਾਲੇ ਬੈਠੇ ਨੇ, ਅਤੇ ਸਾਨੂੰ ਜਿਹਦੇ ਕੋਲ 3-3 4-4 ਕਿੱਲੇ ਆ, ਅਸੀਂ ਆਉਂਦੇ ਹਾਂ ਕਿ ਉਹ ਉਹਨਾਂ ਨੂੰ ਐਂ ਹੁੰਦਾ ਗਾ ਵੀ ਸਾਡੇ ਕੋਲ ਤਾਂ ਬਾਹਲੀ ਜ਼ਮੀਨ ਹੈ, ਅਸੀਂ ਤਾਂ ਵੀ ਉਹ ਨਹੀਂ ਕਰਦੇ। ਅਤੇ ਇਹ ਪਤਾ ਨਹੀਂ ਵੀ ਹੋਣਾ ਕੀ ਹੈ।
ਨਹੀਂ, ਥੋੜੀ ਜ਼ਮੀਨ ਵਾਲੇ ਨੂੰ ਤਾਂ ਘੱਟ ਖਤਰਾ ਤੇ ਬਾਹਲੀ ਜ਼ਮੀਨ ਵਾਲੇ ਨੂੰ ਖਤਰਾ ਵੱਧ ਹੈ।
ਖਤਰਾ ਵੱਧਦਾ, ਫਿਰ ਉਹ ਆਉਂਦੇ ਕਿਉਂ ਨਹੀਂ ਗੇ? ਫਿਰ ਉਹਨਾਂ ਨੂੰ ਆਉਣਾ ਚਾਹੀਦਾ। ਜੇ ਉਹਨਾਂ ਨੂੰ ਖਤਰਾ ਵੱਧਦਾ, ਉਹ ਆਉਂਦੇ ਕਾਹਤੋਂ ਨਹੀਂ ਗੇ? ਉਹ ਕੋਈ ਨਹੀਂ ਆਉਂਦਾ ਜਿਹਦੇ ਕੋਲ 40 ਕਿੱਲੇ ਵਾਹੁੰਦੇ, ਕੋਈ ਆਇਆ ਦਿਖਾਇਆ ਦਿਓ ਵੀ ਕੋਈ ਨਹੀਂ ਆਉਂਦਾ।
ਤੇ ਆਉਂਦੇ ਆ ਅਸੀਂ ਛੋਟੇ ਛੋਟੇ ਹੀ।
ਇੱਕ ਗੱਲ ਦੱਸੋ, ਸਰਕਾਰ ਕਹਿੰਦੀ ਕਿ ਅਸੀਂ ਤਾਂ MSP ਦੇ ਰਹੇ ਹਾਂ, ਕੇਂਦਰ ਸਰਕਾਰ ਵੱਲੋਂ ਵੀ ਬਿਆਨ ਆਉਂਦਾ ਵੀ ਪੰਜਾਬੀਆਂ ਨੂੰ ਮਿਲ ਰਹੀ ਹੈ, ਹਰਿਆਣੇ ਵਾਲਿਆਂ ਨੂੰ ਮਿਲ ਰਹੀ, ਤਾਂ ਫਿਰ ਅੰਦੋਲਨ ਕਾਹਦੇ ਲਈ? ਇਹਦੇ ਬਾਰੇ ਕੋਈ ਸਮੀਖਿਆ ਕਰੋਗੇ?
ਜੇ ਮਿਲਦੀ ਹੋਵੇ ਫਿਰ ਸਾਨੂੰ ਕਿਹੜਾ ਚਾਅ ਹੈ ਬਈ ਬੈਠਣ ਦਾ ਇੱਥੇ, ਹੈਂ? ਜੇ ਦਿੰਦੇ ਹੁਣ ਭਾਅ ਤਾਂ ਇਹਨਾਂ ਨੇ ਇੰਨੇ ਵਧਾ ਤੇ, ਰੇਹ ਦੀਆਂ ਬੋਰੀਆਂ ਦੇ ਕਿੱਥੇ ਚਲਾ ਤਾ ਕੰਮ, ਤੇ ਹੁਣ ਆਹ ਝੋਨਾ ਘਾਟੇ ਨਾਲ ਵੇਚਿਆ ਸਭ ਨੇ, ਕਿਹਦਾ ਪੂਰਾ ਵਿਕਿਆ ਹੈਗਾ? ਤੇ ਉਹ ਵੀ ਰੁਲੇ ਨੇ ਮੰਡੀਆਂ 'ਚ ਬੈਠੇ ਰੁਲਦੇ ਰਹੇ ਨੇ, ਤੇ ਨਾ ਕਿਸੇ ਦੀ ਕੋਈ ਉਹ ਹੋਈ ਹੈ। 10-10, 15-15 ਦਿਨ, ਮਹੀਨਾ ਮਹੀਨਾ ਬੈਠੇ ਰਹੇ ਨੇ, ਮਸਾਂ ਝੋਨਾ ਤੁਲਿਆ ਹੈਗਾ, ਤੇ ਗਾਹਾਂ ਨੂੰ ਪਤਾ ਨਹੀਂ ਤੁਲੂ ਖਾਨੀ ਨਾ ਤੁਲੂਗਾ। ਤੇ ਹੁਣ ਜੇ ਬੈਠਾਂਗੇ ਤਾਂ ਹੀ ਕੁਛ ਬਣੂਗਾ, ਨਹੀਂ ਤਾਂ ਬਣਦਾ ਨਹੀਂ ਫਿਰ ਕੁਛ। ਫਿਰ ਤਾਂ ਜ਼ਮੀਨਾਂ ਵੀ ਗਈਆਂ ਤੇ ਕਹਿੰਦੇ ਹੁੰਦੇ ਆ ਆਪਦਾ ਘਰ-ਬਾਰ ਵੀ ਜਾਊਗਾ, ਹੈਂ।
ਤਾਂ ਮਹਿਲਾਵਾਂ ਵੀ ਜਿਹੜੀਆਂ ਨੇ, ਕਿਸਾਨ ਮਹਿਲਾਵਾਂ ਵੀ ਸੋਚਣ ਲੱਗੀਆਂ ਨੇ ਕਿ ਕਾਨੂੰਨ, ਗਰੰਟੀ ਕਾਨੂੰਨ ਦੀ ਕੀ ਅਹਿਮੀਅਤ ਹੈ। ਤਾਂ ਹੋਰ ਵੀ ਇੱਕ ਮਹਿਲਾ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਉਮਰ ਦਰਾਜ ਨੇ, ਮੈਨੂੰ ਲੱਗਦਾ ਕਿ ਕਾਫੀ ਉਮਰ ਦੇ ਨੇ ਮਾਤਾ ਜੀ ਹੁਣੀ, ਸੋ ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਦੇਖਿਓ ਭੈਣ ਜੀ ਮਾੜਾ ਜਿਹਾ, ਮਾਤਾ ਜੀ, ਮਾਤਾ ਜੀ ਕਿਹੜੇ ਪਿੰਡ ਤੋਂ ਆਏ?
ਅਸੀਂ ਆਏ ਹਾਂ ਬਠਿੰਡਾ ਜ਼ਿਲ੍ਹੇ 'ਚੋਂ। ਮੰਡੀ।
ਉਮਰ ਕਿੰਨੀ ਹੋ ਗਈ ਤੁਹਾਡੀ?
ਉਮਰ ਤਾਂ 70 ਸਾਲ ਦੀ ਹੈ ਵੀਰਾ।
ਤੇ ਫਿਰ ਘਰੇ ਕੌਣ ਹੈ ਮਾਤਾ, ਘਰ ਦੇ ਵਿੱਚ ਵੀ?
ਘਰ ਦੇ ਵਿੱਚ ਬੱਚੇ ਹੈਗੇ ਆ, ਆਪਾਂ ਆ ਜਾਂਦੇ ਹਾਂ, ਬੱਚੇ ਵੀ ਆਉਂਦੇ ਆ, ਪਰ ਅਸੀਂ ਵੱਧ ਆਉਂਦੇ ਹਾਂ।
ਇੱਥੇ ਫਿਰ ਦਿੱਕਤਾਂ ਬਹੁਤ ਨੇ, ਉਮਰ ਬਹੁਤ ਹੈ ਤੁਹਾਡੀ, ਦਿੱਕਤਾਂ ਨੇ, ਠੰਡ ਦਾ ਮੌਸਮ ਹੈ, ਤਾਂ ਕਿਸ ਤਰ੍ਹਾਂ ਮੇਨਟੇਨ ਕਰਦੇ ਹੋ?
ਬਸ ਗੋਲੀ ਗੱਟਾ ਲੈ ਕੇ ਤੁਰੇ ਫਿਰਦੇ ਬਸ ਐਵੇਂ ਜਿਵੇਂ ਜੋ ਤੁਰਿਆ ਤਾਂ ਜਾਂਦਾ ਨਹੀਂ, ਗੋਡੇ ਦੁਖਦੇ ਆ, ਆਉਣਾ ਪੈਂਦਾ ਨਾਲ, ਸਰਦਾ ਸਾਨੂੰ ਹੈ ਨਹੀਂ ਆਏ ਬਿਨਾਂ।
ਤਾਂ ਕਿਸਾਨੀ ਮੰਗਾਂ ਬਾਰੇ ਸਮਝਦੇ ਹੋ? Jagjit Singh Dallewal ਮਰਨ ਵਰਤ ਤੇ ਬੈਠੇ ਨੇ, 25 25 ਦਿਨ ਪੂਰੇ ਹੋਣ ਵਾਲੇ ਨੇ ਅੱਜ।
ਉਹਨਾਂ ਬਦਲੇ ਤਾਂ ਹੀ ਤਾਂ ਆਉਂਦੇ ਆ ਬਈ, ਸਾਡਾ ਉਹਨਾਂ ਪਹਿਲਾਂ ਤੋਂ ਅਸੀਂ ਆਉਂਦੇ ਹਾਂ ਦਿਨ ਰਾਤ ਉਹਨਾਂ ਕੋਲ। ਅਸੀਂ ਕਿਹੜਾ ਅੱਜ ਦੇ ਆਉਣ ਲੱਗੇ ਹਾਂ ਡੱਲਾ ਰਾਮਨਾ ਕੋਲ ਉੱਥੇ, ਅਸੀਂ ਤਾਂ ਉਹਨਾਂ ਨਾਲ ਹੀ ਮੋਹ ਪਿਆਰ ਆ ਸਾਡਾ, ਉਹ ਸਾਡਾ ਸਕਾ ਭਾਈ ਹੈ ਸਮਝ ਲੈ। ਅਸੀਂ
ਜੇਕਰ ਡੱਲੇਵਾਲ ਸਾਹਿਬ ਦੀ ਸ਼ਹਾਦਤ ਹੋ ਜਾਂਦੀ ਹੈ ਤਾਂ ਫਿਰ ਕਿੱਦਾਂ ਦਾ ਰੂਪ ਹੋਵੇਗਾ ਮੋਰਚੇ ਦਾ?
ਉਹ ਫਿਰ ਬੁਰਾ ਹਾਲ ਹੀ ਹੋਊਗਾ। ਹੁਣ ਇਹ ਕੀ ਪਤਾ ਕਿਹੜੇ ਪਾਸੇ ਨੂੰ ਉਹਦਾ ਦੁਨੀਆ ਚੱਲੂ, ਫਿਰ ਕੁੱਟਮਾਰ ਵੀ ਹੋ ਸਕਦੀ ਹੈ, ਚੱਕ ਵੀ ਸਕਦੇ ਆ, ਸਭ ਕੁਛ ਕਰ ਸਕਦੇ ਆ।
ਤਾਂ ਇੱਕ ਹੋਰ ਨੌਜਵਾਨ ਕਿਸਾਨ ਇਸੇ ਹੀ ਘਰ ਦੇ ਵਿੱਚੋਂ ਸਾਡੇ ਨਾਲ ਜੁੜੇ ਨੇ, ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਕੀ ਨਾਂ ਸਿੰਘ ਸਾਹਿਬ ਤੁਹਾਡਾ?
ਦੀਪੂ ਹੈ ਜੀ, ਮੰਡੀ ਕਲਾਂ ਤੋਂ। ਹਾਂ, ਜ਼ਿਲ੍ਹਾ ਬਠਿੰਡਾ ਜੀ।
ਮੰਡੀ ਕਲਾਂ ਤੋਂ। ਕਿਸਾਨ ਯੂਨੀਅਨ ਦੇ ਨਾਲ ਜੁੜੇ ਹੋਏ ਜਾਂ ਵੈਸੇ ਆਏ ਹੋ ਲੋਕ ਲਹਿਰ ਦੇ ਨਾਲ?
ਨਹੀਂ, ਕਿਸਾਨ ਯੂਨੀਅਨ ਦੇ ਨਾਲ ਜੁੜੇ ਹੋਏ ਹਾਂ ਜੀ ਪਿਛਲੇ 15 ਸਾਲਾਂ ਤੋਂ ਜੀ।
ਸਮੁੱਚੇ ਮੋਰਚੇ ਦੀ ਸਮੀਖਿਆ ਕਰਦੇ ਹੋ ਕਿ ਇਹਦੀ ਲੋੜ ਕਿਉਂ ਪੈ ਗਈ, ਤਾਂ ਇਹ ਕਿੰਨਾ ਕੁ ਅੱਗੇ ਵੱਧ ਸਕਦਾ ਜੇਕਰ ਡੱਲੇਵਾਲ ਸਾਹਿਬ ਦੀ ਸ਼ਹਾਦਤ ਹੋ ਜਾਂਦੀ ਹੈ?
ਦੇਖੋ, ਕੋਈ ਇਹ ਮੋਰਚਾ ਲੱਗਿਆ, ਕੋਈ ਐਵੇਂ ਨਹੀਂ ਮੋਰਚਾ ਲੱਗਿਆ ਵੀ ਇਹ ਮੋਰਚਾ ਲੱਗਿਆ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਕਰਵਾਉਣ ਦੇ ਲਈ। ਇੱਕ ਤਾਂ ਮੋਰਚਾ ਹੁੰਦਾ ਵੀ ਆਪਾਂ ਨਵੀਂ ਮੰਗ, ਆਪਣੇ 2022 ਦੇ ਵਿੱਚ ਜਿਹੜੀਆਂ ਇਹ ਮੰਗਾਂ ਮੰਨੀਆਂ ਹੋਈਆਂ ਨੇ ਉਹਨਾਂ ਨੂੰ ਲਾਗੂ ਕਰਵਾਉਣ ਦੇ ਲਈ ਇਹ ਜਿਹੜਾ ਮੋਰਚਾ ਸ਼ੁਰੂ ਕੀਤਾ ਗਿਆ। ਜੇਕਰ ਆਪਾਂ ਇਹ ਕਹਿੰਦੇ ਵੀ ਮੋਰਚੇ ਵਿੱਚ ਡੱਲੇਵਾਲ ਸਾਹਿਬ ਦੀ ਸ਼ਹਾਦਤ ਵੀ ਹੁੰਦੀ ਆ, ਤਾਂ ਇੱਥੇ ਇੱਕ ਡੱਲੇਵਾਲ ਸਾਹਿਬ ਨਹੀਂ ਵੀ ਉਹਨਾਂ ਦੇ ਮਗਰ ਅਸੀਂ ਹਜ਼ਾਰਾਂ ਡੱਲੇਵਾਲ ਸਾਹਿਬ ਤਿਆਰ ਨੇ ਮਰਨ ਨੂੰ। ਜਿਵੇਂ ਪਹਿਲਾਂ ਜਿਹੜੇ ਜਥੇਬੰਦੀਆਂ ਦੇ ਆਗੂ ਨੇ, ਉਹਨਾਂ ਦੀ ਜਿਹੜੀ ਲਿਸਟ ਬਣੀ ਹੋਈ ਹੈ 13 ਮੈਂਬਰਾਂ ਦੀ, ਉਹ ਬੈਠਣਗੇ। ਜੇਕਰ ਮੋਦੀ ਸਰਕਾਰ ਨੂੰ 13 ਮੈਂਬਰਾਂ ਦੀ ਜਾਣ ਤੋਂ ਬਾਅਦ ਵੀ ਹੋਰ ਜਾਨਾਂ ਚਾਹੀਦੀਆਂ ਹੋਈਆਂ, ਅਸੀਂ ਉਹ ਅੱਗੇ ਜਿਹੜੀ ਟਰਨ ਬਾਈ ਟਰਨ ਲਿਸਟ ਤਿਆਰ ਹੈ ਜੀ।
ਤਾਂ Jagjit Singh Dallewal ਤਾਂ ਸ਼ਹਾਦਤ ਦੇਣ ਲਈ ਲਗਭਗ ਬੈਠ ਗਏ, ਤਾਂ ਸ਼ਹਾਦਤ ਵੀ ਉਹਨਾਂ ਦੀ ਯਕੀਨੀ ਮੰਨੀ ਜਾ ਰਹੀ ਹੈ। ਤਾਂ ਇਹ ਫਿਰ ਚੋਣ ਮਰਜੀਵੜਿਆਂ ਦੀ ਕਿੱਦਾਂ ਕੀਤੀ ਜਗਜੀਤ ਸਿੰਘ ਡੱਲੇਵਾਲ ਨੇ ਕਿ ਮੇਰੇ ਤੋਂ ਬਾਅਦ ਇਹ ਜਿਹੜੇ ਲੋਕ ਨੇ ਕਿਸਾਨੀ ਮੰਗਾਂ ਨੂੰ ਮਨਵਾਉਣ ਲਈ ਬੈਠਣਗੇ ਕਿਸਾਨ, ਕੀ ਉਹ ਡਟੇ ਰਹਿਣਗੇ? ਭੁੱਖ ਬਹੁਤ ਵੱਡੀ ਹੈ, ਵੱਡੇ ਤੋਂ ਵੱਡਿਆਂ ਦੇ ਜਿਹੜੀ ਹੈ ਗੋਡੇ ਲਵਾ ਦਿੰਦੀ ਹੈ, ਪਰ ਜਗਜੀਤ ਸਿੰਘ ਡੱਲੇਵਾਲ ਡਟੇ ਹੋਏ ਨੇ, ਉਹਨਾਂ ਨੂੰ ਸਲੂਟ ਹੈ ਸਾਡੇ ਚੈਨਲ ਵੱਲੋਂ ਵੀ। ਪਰ ਜਿਹੜੇ ਦੂਸਰੇ ਮਰਜੀਵੜੇ ਆਉਣਗੇ, ਕੀ ਡੱਲੇਵਾਲ ਦੀ ਗੱਲ ਉੱਤੇ ਪਹਿਰਾ ਦੇ ਸਕਣਗੇ?
ਇਹ ਗੱਲ ਜਿਵੇਂ ਤੁਸੀਂ ਸਵਾਲ ਕੀਤਾ ਜੀ ਵੀ ਡੱਲੇਵਾਲ ਦੀ ਸੋਚ 'ਤੇ ਪਹਿਰਾ ਦੇਣਗੇ, ਜਿਵੇਂ ਤੁਸੀਂ ਅੱਜ ਦੇਖਿਆ ਹੀ ਹੈ, ਇਕੱਠ ਦੇਖਿਆ, ਜਿਉਂ-ਜਿਉਂ ਡੱਲੇਵਾਲ ਸਾਹਿਬ ਦੀ ਸਿਹਤ ਡਾਊਨ ਹੁੰਦੀ ਜਾ ਰਹੀ ਹੈ, ਉਸ ਤਰ੍ਹਾਂ ਮਤਲਬ ਕਿ ਅੰਦਰੋਂ ਹਲੂਣਾ ਵੱਜਦਾ ਹਰ ਇੱਕ ਬੰਦੇ ਨੂੰ ਵੀ ਕੋਈ ਇਸ ਤਰ੍ਹਾਂ ਨਹੀਂ ਵੀ ਕਹਿ ਲਈ ਵੀ ਮੈਂ ਪਹਿਲਾਂ ਕੋਈ ਨਾਮ ਲਿਖਾਤਾ, ਮੈਂ ਨਾਮ ਲਿਖਵਾ ਕੇ ਪਿੰਡ ਚਲਾ ਜਾਵਾਂ, ਇਹ ਗੱਲ ਨਹੀਂ। ਵੀ ਅੰਦਰੋਂ ਜਦੋਂ ਡੱਲੇਵਾਲ ਸਾਹਿਬ ਦੀ ਸਿਹਤ ਦੇਖਦੇ ਆ ਨਾ, ਵੀ ਉਹ ਅੰਦਰੋਂ ਹੀ ਆਵਾਜ਼ ਆਉਂਦੀ ਹੈ ਵੀ ਆਪਾਂ ਨੂੰ ਮੋਰਚੇ ਦਾ ਹਿੱਸਾ ਬਣਨਾ ਚਾਹੀਦਾ। ਇਹ ਇਕੱਲੇ ਡੱਲੇਵਾਲ ਸਾਹਿਬ ਦੀ ਲੜਾਈ ਨਹੀਂ ਇਹ। ਸਲੂਟ ਆ ਡੱਲੇਵਾਲ ਸਾਹਿਬ ਨੂੰ। ਅੱਜ ਤੱਕ ਆਪਾਂ ਇਹ ਵੀ ਦੇਖਿਆ ਵੀ ਜਿੰਨੇ ਮੋਰਚੇ ਲੱਗੇ ਆ, ਉਹਦੇ ਵਿੱਚ ਆਮ ਬੰਦਿਆਂ ਦੀ ਮੌਤਾਂ ਹੋਈਆਂ ਜਾਂ ਸ਼ਹੀਦੀਆਂ ਹੋਈਆਂ, ਦਿੱਲੀ ਮੋਰਚਾ, ਪਰ ਇਹ ਪਹਿਲੀ ਵਾਰ ਹੋਊਗਾ ਵੀ ਕੋਈ ਕਿਸਾਨ ਲੀਡਰ ਨੇ ਇਹ ਕਿਹਾ ਵੀ ਹਾਂ ਆਪਾਂ ਕਿੰਨਾ ਸਮਾਂ ਦੇਖਾਂਗੇ ਇਹ ਵੀ ਜਿਹੜੇ ਆਮ ਲੋਕਾਂ ਦੀ ਮੌਤ ਹੋ ਰਹੀ ਹੈ ਜਾਂ ਸ਼ਹੀਦੀਆਂ ਦੇ ਰਹੇ ਨੇ। ਪਰ ਆਪਾਂ ਕਹਿੰਦੇ ਮੇਰੀ ਉਮਰ ਇੰਨੀ ਹੋ ਗਈ, 35-36 ਸਾਲ ਦੀ ਉਮਰ ਹੋ ਗਈ, ਵੀ ਮੈਂ ਪਹਿਲਾ ਲੀਡਰ ਦੇਖਦਾ ਇਹ ਜਿਹਾ ਵੀ ਜਿਹੜਾ ਕਹਿੰਦਾ ਵੀ ਹਾਂ ਮੈਂ ਲੋਕਾਂ ਨੂੰ ਛੱਡ ਵੀ ਮੇਰੀ ਸ਼ਹਾਦਤ ਹੋਵੇ। ਅੱਜ ਤੱਕ ਮੈਂ ਕੋਈ ਇਸ ਤਰ੍ਹਾਂ ਦਾ ਲੀਡਰ ਨਹੀਂ ਦੇਖਿਆ।
ਭਾਵੁਕ ਵੀ ਹੋ ਗਏ ਹੋ ਤੁਸੀਂ ਗੱਲਬਾਤ ਕਰਦੇ ਕਰਦੇ, ਤਾਂ ਕਿੰਨਾ ਕੁ ਪਿਆਰ ਹੈ ਡੱਲੇਵਾਲ ਸਾਹਿਬ ਨਾਲ?
ਡੱਲੇਵਾਲ ਸਾਹਿਬ ਨਾਲ ਮੇਰੇ ਕੋਲ ਕੋਈ ਜ਼ਮੀਨ ਨਹੀਂ ਜੀ, ਸੱਚੀ ਮੈਂ ਆਮ ਸਿਲਾਈ ਦਾ ਕੰਮ ਕਰਦਾ, ਪਰ ਜਿਹੜਾ ਮੇਰਾ ਪਿਆਰ ਆ ਮੈਂ ਡੱਲੇਵਾਲ ਸਾਹਿਬ ਨਾਲ, ਮੈਂ ਉਹਨਾਂ ਦਾ ਨਾਮ ਵੀ ਮੇਰੀ ਬਾਂਹ 'ਤੇ ਲਿਖਿਆ ਹੋਇਆ ਡੱਲੇਵਾਲ ਸਾਹਿਬ।
ਦਿਖਾ ਦਿਓ, ਦਿਖਾ ਦਿਓ ਤਸਵੀਰ ਬਈ, ਬਾਪੂ ਡੱਲੇਵਾਲ।
ਮੇਰਾ ਪਿਆਰ ਆ ਜੀ ਦਿਲੋਂ। ਜੇ ਕਹਿ ਲਈਏ ਨਾ ਵੀ ਮੇਰੇ ਕੋਲ ਜ਼ਮੀਨ ਨਹੀਂ, ਪਰ ਜ਼ਮੀਰ ਜ਼ਰੂਰ ਆ ਜਿੰਨਾ ਕੋਲ ਬੈਠਾ ਮੈਂ ਇੱਥੇ। ਪਰ ਜੇ ਡੱਲੇਵਾਲ ਦੀ ਸ਼ਹਾਦਤ ਹੁੰਦੀ ਹੈ ਨਾ, ਨਹੀਂ ਝੱਲੀ ਜਾਣੀ ਜੀ, ਕੁਛ ਵੀ ਹੋ ਸਕਦਾ ਇੱਥੇ।
ਸੋ ਭਾਵੁਕ ਵੀ ਹੋ ਜਾਂਦੇ ਨੇ ਕਿਸਾਨ। ਇੱਕ ਵਾਰ ਫਿਰ ਮੈਂ ਮਾਤਾਵਾਂ ਵੱਲ ਆਉਣਾ ਹੈ, ਤਾਂ ਇੱਕ ਹੋਰ ਮਾਤਾ ਨੇ। ਮਾਤਾ ਅੱਗੇ ਆ ਜਾਓ, ਤੁਹਾਡੇ ਅੱਥਰੂ ਨੇ। ਮਾਤਾ ਸਾਈਡ ਛੱਡਿਓ ਥੋੜ੍ਹੀ ਜਿਹੀ, ਇੱਧਰ ਆ ਜਾਓ, ਥੋੜ੍ਹਾ ਗੱਲਬਾਤ ਕਰਦੇ ਹਾਂ ਮਾਤਾ ਦੇ ਨਾਲ। ਹੋਰ ਦੇ ਦਿਓ ਸਾਈਡ ਥੋੜ੍ਹੀ।
ਤਾਂ ਮਾਤਾ ਜੀ, ਤੁਸੀਂ ਉੱਠ ਪਏ, ਉੱਠ ਕੇ ਸਾਈਡ ਕਰ ਜਾਓ। ਤਾਂ ਮਾਤਾ ਜੀ, ਤੁਸੀਂ ਤਾਂ ਬਹੁਤ ਜ਼ਿਆਦਾ ਤੁਹਾਡੀਆਂ ਅੱਖਾਂ ਹੀ ਨਮ ਹੋ ਗਈਆਂ। ਗੱਲਬਾਤ ਮੈਂ ਉਹਨਾਂ ਨਾਲ ਕਰ ਰਿਹਾ ਸੀ ਤਾਂ ਮੈਂ ਨਜ਼ਰ ਮੇਰੀ ਤੁਹਾਡੇ ਤੱਕ ਗਈ, ਤਾਂ ਇੰਨੇ ਭਾਵੁਕ ਕਿਉਂ ਹੋ ਗਏ?
ਸਾਡਾ ਜੀ ਡੱਲੇਵਾਲ ਸਾਹਿਬ ਨਾਲ ਪਿਆਰ ਬਹੁਤ ਜ਼ਿਆਦਾ ਹੈ ਵੀ ਇਹੋ ਜਿਹਾ ਆਗੂ ਸਾਨੂੰ ਮੁੜ ਕੇ ਮਿਲਣਾ ਨਹੀਂ। ਜੇ ਆਗੂ ਸਾਡੇ ਨੂੰ ਕੁਝ ਹੋ ਗਿਆ, ਸਾਡੀ ਤਾਂ ਦੁਨੀਆ ਉੱਜੜ ਜੂਗੀ। ਨਾ ਸਾਨੂੰ ਆਗੂ ਮਿਲਣਾ ਤੇ ਨਾ ਸਾਨੂੰ ਸਾਡੀ ਐਡੀ ਸੋਚ ਤੇ ਕਿਸੇ ਨੇ ਹੋਰ ਪਹਿਰਾ ਦੇਣਾ। ਇਸ ਕਰਕੇ ਸਾਨੂੰ ਬਹੁਤ ਜ਼ਿਆਦਾ ਆਪਦੇ ਆਗੂ ਦਾ ਬਰਾਗ ਆਉਂਦਾ ਵੀ।